ਨਮਸਕਾਰ ਦੋਸਤੋ, ਖਾਣਾ ਖਾਣ ਤੋਂ ਬਾਅਦ ਅੱਜ ਕੱਲ੍ਹ 80% ਲੋਕਾਂ ਨੂੰ ਗੈਸ ਬਣਨਾ, ਖੱਟੇ ਡਕਾਰ ਆਉਣਾ, ਅਫਾਰਾ ਹੋਣਾ, ਪੇਟ ਫੁੱਲਣਾ, ਇਹ ਸਮੱਸਿਆ ਆਮ ਹੁੰਦੀ ਜਾ ਰਹੀ ਹੈ। ਇਹ ਸਮੱਸਿਆ ਕਾਮਨ ਕਿਉਂ ਹੁੰਦੀ ਜਾ ਰਹੀ ਹੈ ਕਿ ਖਾਣਾ ਖਾਇਆ, ਨਾਲ ਦੀ ਨਾਲ ਪਾਣੀ ਪੀ ਲਿਆ, ਨਾਲ ਦੀ ਨਾਲ ਲੇਟ ਗਏ। ਇਹ ਪ੍ਰੋਬਲਮ ਤਾਂ ਇਸ ਕਰਕੇ ਵੱਧਦੀ ਜਾ ਰਹੀ ਹੈ। ਇੱਕ ਲੋਕ DSR ਬਹੁਤ ਖਾ ਰਹੇ ਨੇ, ਇਹਦੇ ਕਰਕੇ। ਇਸ ਚੀਜ਼ ਤੋਂ ਬਾਅਦ ਬਚਣ ਦੇ ਲਈ ਆਪਾਂ ਨੂੰ ਖਾਣਾ ਖਾਣ ਤੋਂ 1 ਘੰਟਾ ਬਾਅਦ ਪਾਣੀ ਪੀਣਾ ਚਾਹੀਦਾ ਹੈ। ਜੇ ਖਾਣਾ ਖਾਣਾ ਤੋਂ ਪਾਣੀ ਹੈ ਜਿਹੜਾ ਉਹ 1 ਘੰਟਾ ਪਹਿਲਾਂ ਪੀ ਲਓ। ਦੂਸਰਾ ਕੀ ਹੈ, ਥੋੜੀ ਵਾਕ ਕੀਤੀ ਜਾਵੇ। ਇਹਦੇ ਲਈ ਬਿਹਤਰੀਨ ਇੱਕ ਕਾਰਗਰ ਨੁਸਖਾ ਦੱਸ ਰਿਹਾ, ਤੁਸੀਂ ਨੋਟ ਕਰ ਲਓ। ਸੌਂਠ ਲੈ ਲਓ, ਸੁੰਡ ਕਹਿ ਦਿੰਦੇ ਇਹਨਾਂ ਨੂੰ, ਸੌਂਫ ਲੈ ਲਓ 50 ਗ੍ਰਾਮ, ਮਤਲਬ ਸਾਰੀਆਂ ਚੀਜ਼ਾਂ 50 ਗ੍ਰਾਮ ਲੈਣੀਆਂ ਨੇ। ਕਾਲਾ ਨਮਕ, ਠੀਕ ਹੈ, ਤੇ ਇਹਦੇ ਵਿੱਚ ਕਾਲਾ ਨਮਕ ਦੇ ਨਾਲ ਸੇਂਧਾ ਨਮਕ ਵੀ ਐਡ ਕਰ ਸਕਦੇ। ਤਿੰਨੇ ਜਾਂ ਚਾਰੇ ਚੀਜ਼ਾਂ ਨੂੰ 50-50 ਗ੍ਰਾਮ ਲੈ ਕੇ ਉਹਨੂੰ ਤੁਸੀਂ ਬਰੀਕ ਪੀਸ ਲੈਣਾ। ਪੀਸ ਕੇ ਉਹਨੂੰ ਉਹਦਾ ਪਾਊਡਰ ਬਣ ਜਾਣਾ। ਪਾਊਡਰ ਬਣਾ ਕੇ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਲੈਣਾ। ਇਹਦੇ ਨਾਲ ਜਿਹੜੀ ਕਾਮਨ ਸਮੱਸਿਆ ਤੁਹਾਡੀ ਪੇਟ ਤੇ ਗੈਸ acidity ਦੀ, ਇਹ ਸਮੱਸਿਆ ਹੱਲ ਹੋ ਜਾਏ। ਆਸ਼ਾ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ। ਇਹ ਨੁਸਖਾ ਜ਼ਰੂਰ ਅੱਗੇ ਮੇਰਾ ਸ਼ੇਅਰ ਕਰੋ।